Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਉਹ ਆਈ ਆ ਡਿਸਟ੍ਰਿਕਟ ਸੈਸ਼ਨ ਜੱਜ ਜਲੰਧਰ ਕਲਰਕ ਦੇ ਜੋ ਆਫਲਾਈਨ ਫਾਰਮ ਦੋ ਹਜ਼ਾਰ ਪੱਚੀ, ਜਿਹੜੇ ਕਿ ਉੱਨੀ ਅਗਸਤ ਸਤੰਬਰ ਨੂੰ ਫਾਰਮ ਇਹ ਰਿਲੀਜ਼ ਹੋਏ ਨੇ। ਇਸ ਵਿੱਚ ਟੋਟਲ ਤੀਹ ਪੋਸਟਾਂ ਜੋ ਕਲਰਕ ਲਈ ਰਿਲੀਜ਼ ਹੋਈਆਂ ਨੇ। ਅਪਲਾਈ ਕਰਨ ਦੇ ਲਈ, ਇਸ ਪੋਸਟ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਕੋਈ ਵੀ ਬੈਚਲਰ ਡਿਗਰੀ ਜਾਂ ਫਿਰ ਬੀਏ ਜਾਂ ਬੀਐਸਸੀ ਪਾਸ ਹੋਣੀ ਜ਼ਰੂਰੀ ਆ, ਤਾਂ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਤੇ ਇਸ ਪੋਸਟ ਨੂੰ ਅਪਲਾਈ ਕਰਨ ਦੀ ਜੋ ਡੇਟ ਆ, ਇਹ ਫਾਰਮ ਅਠਾਰਾਂ ਅਗਸਤ ਤੋਂ ਅਪਲਾਈ ਹੋਣੇ ਸਟਾਰਟ ਹੋ ਗਈ ਸੀਗੀ ਤੇ ਤਿੰਨ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਇਹ ਫਾਰਮ ਅਪਲਾਈ ਹੋਣੇ ਨੇ। ਇਸ ਵਿੱਚ ਹਜੇ ਤੱਕ ਫੀਸ ਦੀ ਡਿਟੇਲ ਮੈਂਸ਼ਨ ਨਹੀਂ ਕੀਤੀ ਕਿ ਕਿੰਨੀ ਇਸ ਵਿੱਚ ਤੁਹਾਡੀ ਫੀਸ ਲੱਗਣੀ ਆ। ਅਠਾਰਾਂ ਸਾਲ ਤੋਂ ਲੈ ਕੇ ਸੈਂਤੀ ਸਾਲ ਤੱਕ ਇਸ ਨੂੰ ਅਪਲਾਈ ਤੁਸੀਂ ਕਰ ਸਕਦੇ ਹੋ। ਏਜ ਰਿਲੈਕਸੇਸ਼ਨ ਤੁਹਾਨੂੰ ਰੂਲਸ ਦੇ ਮੁਤਾਬਿਕ ਦਿੱਤੀ ਜਾਊਗੀ। ਇਸ ਵਿੱਚ ਸੈਲਰੀ ਤੁਹਾਡੀ ਫਿਕਸਡ ਰਹਿਣ ਵਾਲੀ ਮੰਥਲੀ ਉਨੱਤੀ ਹਜ਼ਾਰ ਦੋ ਸੌ ਰੁਪਏ ਦੀ ਇਸ ਵਿੱਚ ਤੁਹਾਨੂੰ ਮੰਥਲੀ ਸੈਲਰੀ ਪੈਕੇਜ ਇਸ ਵਿੱਚ ਮਿਲਣ ਵਾਲਾ ਗਾ ਤੇ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਤਿੰਨ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਆਫਲਾਈਨ ਤੁਹਾਨੂੰ ਫਾਰਮ ਇਹ ਦੇ ਕੇ ਆਉਣੇ ਪੈਣਗੇ। ਇਸ ਵਿੱਚ ਕਲਰਕ ਦੀਆਂ ਵੈਕੰਸੀ ਨੇ ਅਡਹੋਕ ਲੈਵਲ ਤੇ, ਜਿਹੜੇ ਕਿ ਤੀਹ ਵੈਕੰਸੀਆਂ ਹੋਣਗੀਆਂ ਟੋਟਲ। ਇਹ ਸੀ ਅੱਜ ਦੀ ਰਿਕਰੂਟਮੈਂਟ। ਘਰ ਬੈਠੇ ਤੁਸੀਂ ਸਾਡੇ ਕੋਲੋਂ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲੈ ਸਕਦੇ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ, ਜਾਂ ਫਿਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਾ ਕਰ ਲਓ ਤਾਂ ਕਿ ਤੁਹਾਨੂੰ ਹਰੇਕ ਪੋਸਟ ਦੀ ਜਾਣਕਾਰੀ ਸਭ ਤੋਂ ਪਹਿਲਾਂ ਮਿਲ ਸਕੇ। ਘਰ ਬੈਠੇ ਆਪਣੇ ਪੋਸਟਾਂ ਨੂੰ ਸਾਡੇ ਕੋਲ ਅਪਲਾਈ ਕਰਵਾ ਸਕਦੇ ਹੋ। ਅਫੀਸ਼ੀਅਲ ਵੈਬਸਾਈਟ ਇਸ ਪੋਸਟ ਦੀ ਮੈਂਸ਼ਨ ਆ। ਤੁਸੀਂ ਸਾਡੇ ਕੋਲ ਘਰ ਬੈਠੇ ਇੰਟਰਨੈਟ ਕੈਫੇ ਦੇ ਨਾਲ ਹੀ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਵੀ ਸਿੱਖ ਸਕਦੇ ਹੋ। ਧੰਨਵਾਦ।